ਫੜਿਆ ਗਿਆ ਜੀ ਕਾਂਸ ਪਈ ਹੈ।
ਹਾਂ, ਅੱਜ ਬਾਈ ਤੇਈ ਦੀ ਦਰਮਿਆਨੀ ਰਾਤ ਨੂੰ ਜਦੋਂ ਮਾਨਸਾ ਤੋਂ ਤਾਂ ਆਪਣੀ ਟ੍ਰੇਨ ਚੱਲੀ, ਸਾਡੀ ਆਪਣੀ ਜਾਂਦੀ ਹੈ Punjab mail, ਇਹ ਜਾਂਦੀ ਹੈ ਬੰਬੇ ਤੋਂ ਫਿਰੋਜ਼ਪੁਰ। ਤੇ ਜਦੋਂ ਇਹ ਮਾਨਸਾ ਸਟੇਸ਼ਨ ਤੋਂ ਬ- ਬਠਿੰਡੇ ਵੱਲ ਅਪਸਾਈਡ ਗੱਡੀ ਸੀਗੀ, ਇਹ ਬਠਿੰਡੇ ਵੱਲ ਨੂੰ ਚੱਲੀ ਤਾਂ ਥੋੜੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪੌਟ ਕੀਤਾ ਕਿ ਰੇਲਵੇ ਟਰੈਕ ਦੇ ਉੱਪਰ ਇੱਕ ਬੈੱਡ, ਮੈਟਲ ਬੈੱਡ ਫਰੇਮ ਪਿਆ, ਜਿਹਨੂੰ ਆਪਾਂ ਕਿ ਲੋਹੇ ਦੀ ਚਾਰਪਾਈ ਕਹਿ ਸਕਦੇ, ਅਣਬੁਣਿਆ ਮੰਜਾ, ਉਹ ਪਿਆ ਸੀਗਾ। ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ। ਤੇ ਇੰਨੇ ਨੂੰ ਸਾਡੇ ਏਐਸਆਈ ਪਾਕਰ ਸਿੰਘ ਨੇ, ਸਾਡੇ ਚੌਂਕੀ ਇੰਚਾਰਜ ਨੇ ਮਾਨਸਾ, ਇਹ ਮੌਕੇ ਤੇ ਪਹੁੰਚ ਗਏ। ਤੇ ਫਿਰ ਅਸੀਂ CCTV ਦੀ ਮਦਦ ਨਾਲ ਉੱਥੋਂ ਫਿਰ ਉਹ ਆਂਦੇ ਆਂਦੇ ਸਾਨੂੰ ਕੁਝ ਕਲੂ ਮਿਲੇ, ਉਹ ਟਰੇਸ ਕਰਦੇ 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 ਅਸੀਂ ਬੰਦਾ ਰਾਉਂਡ ਅਪ ਕਰ ਲਿਆ।
ਕੌਣ ਹੁੰਦਾ ਜੀ?
ਇਹ ਬੰਦਾ ਹੈਗਾ ਉੱਥੇ ਦਾ ਹੀ ਲੋਕਲ ਹੈਗਾ, ਲਾਲੀ ਲਾਲੀ ਸਿੰਘ ਪੁੱਤਰ ਗੋਰਾ ਸਿੰਘ, ਇਹ ਆਪਣੇ ਗਲੀ ਨੰਬਰ ਸੱਤ, ਵਾਰਡ ਨੰਬਰ ਚਾਰ, ਮਾਨਸਾ ਦਾ ਹੀ ਹੈ, ਸਿਟੀ ਮਾਨਸਾ ਦਾ ਹੈ।
ਪੁੱਛਿਆ ਹੀ ਕੀ ਮਕਸਦ, ਕਿਉਂ ਕਰ ਰਿਹਾ ਸੀ?
ਦੇਖੋ, ਇਹ ਹੁਣ ਹਜੇ ਹੁਣ ਅਸੀਂ ਅਰੈਸਟ ਕੀਤਾ ਸੀ, ਇਸ ਤੇ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਬਾਕੀ ਨੁਕਸਾਨ ਪਹੁੰਚਾਉਣ ਦੇ ਮੰਤਵ ਨਾਲ ਹੀ ਕੀਤਾ ਹੈ ਗੱਡੀ ਨੂੰ। ਤੇ ਮੰਜਾ ਹੈ, ਗੱਡੀ ਉਲਟ ਵੀ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਤੇ ਇਸ ਲਈ ਇਸ ਧਾਰਾ ਇੱਕ ਸੌ ਪੰਜਾਹ ਰੇਲਵੇ ਐਕਟ ਦੇ ਅਧੀਨ ਅਸੀਂ ਇਹਦਾ ਕੇਸ ਰਜਿਸਟਰ ਕਰ ਲਿਆ।
ਸਰ, ਕੋਈ ਮੈਸੇਜ ਇਸ ਤਰ੍ਹਾਂ ਦੇ ਜਿਹੜੇ ਕਿ ਅਹ, ਮਾੜੇ ਅਨਸਰ ਨੇਗੇ, ਇਸ ਤਰ੍ਹਾਂ ਰੇਲਵੇ ਨੂੰ ਨੁਕਸਾਨ ਪਹੁੰਚਾਉਂਦੇ?
ਮਾੜੇ ਅਨਸਰ ਨੂੰ ਮੈਸੇਜ ਇਹੀ ਹੈ ਵੀ ਛੱਡ ਦੇਣ ਕੰਮ ਇਹ, ਕਿਉਂਕਿ ਅਸੀਂ ਮਤਲਬ ਸਾਡੇ ਚੌਵੀ ਘੰਟੇ ਅਸੀਂ ਮਤਲਬ ਟਰੈਕ ਪੈਟਰੋਲਿੰਗ ਵੀ ਕਰਦੇ ਹਾਂ, ਸਾਡੀ ਸਟੇਸ਼ਨ ਤੇ ਵੀ ਸਾਡੀ ਪੈਟਰੋਲ ਚੱਲਦੀ ਹੈ, ਸਾਰਾ ਕੁਝ ਸਰਵੇਲੈਂਸ ਚੱਲ ਰਿਹਾ ਸਾਡਾ। ਤੇ ਮਾਨਯੋਗ ਡੀਜੀਪੀ ਰੇਲਵੇ ਸ਼ਸ਼ੀ ਪ੍ਰਭਾ ਜੀ ਮੈਡਮ, ਉਹਨਾਂ ਦੇ ਹੁਕਮ ਅਨੁਸਾਰ ਸਾਰੇ ਪੰਜਾਬ 'ਚ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਤੇ ਇਸ ਲਈ ਵੈਸੇ ਤਾਂ ਇਹੀ ਹੈ ਵੀ ਜਿੰਨੀ ਜਲਦੀ ਹੋ ਸਕੇ ਛੱਡ ਦੇਣ ਆਪਣੇ ਇਹ।
ਇਹ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਜੀ।
ਬਹੁਤ ਵੱਡਾ ਨੁਕਸਾਨ ਤੋਂ ਬਚ ਗਿਆ, ਵੱਡਾ ਨੁਕਸਾਨ ਹੋਇਆ, ਕਿਉਂਕਿ ਟ੍ਰੇਨ ਇਹ ਜਿਹੜੀ Punjab mail ਮੇਨ ਗੱਡੀ ਹੈ ਆਪਣੀ ਨਾ ਇੱਧਰ ਹੀ, ਉਹ ਜਿਹੜੀ ਬੰਬੇ ਤੋਂ ਆਉਂਦੀ ਹੈ ਇੱਧਰ, ਤੇ ਮੇਨ ਗੱਡੀ ਬਹੁਤ ਹਮੇਸ਼ਾ ਫੁੱਲ ਹੁੰਦੀ ਹੈ ਗੱਡੀ, ਇਹ ਸਵਾਰੀ ਗੱਡੀ ਹੈ, ਤੇ ਨੁਕਸਾਨ ਹੋ ਸਕਦਾ ਸੀਗਾ ਪੂਰੇ, ਇੱਕ ਲੋਹੇ ਦਾ ਤੁਹਾਡੇ ਪਿਆ। ਹਾਂਜੀ।